ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਅਲਾਹਣੀਆਂ ਦੀ ਸੰਥਿਆ ਲੜੀਵਾਰ ਸ਼ੁਰੂ ਕਰਨ ਜਾ ਰਹੇ ਹਾਂ। ਸ਼ੁਰੂ ਹੁੰਦਾ ਇਹ ਜਿਹੜੀਆਂ ਅਲਾਹਣੀਆਂ ਪੰਜ ਸੌ ਅਠੱਤਰ ਅੰਗ ਤੇ ਆਉਂਦੀਆਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ। ਰਾਗ ਵਡਹੰਸ ਮਹੱਲਾ ਪਹਿਲਾ, ਘਰ ਪੰਜਵਾ ਅਲਾਹਣੀਆਂ। ਘਰ ਪੰਜਵਾ, ਪੰਜ ਨਹੀਂ ਬੋਲਣਾ, ਪੰਜਵਾ ਉਚਾਰਨ ਕਰਨਾ ਹੈ। ਅਲਾਹਣੀਆਂ। ਇੱਕ ਓੰਕਾਰ, ਇੱਕ ਓੰਕਾਰ, ਏਕਮਕਾਰ ਨਹੀਂ ਪੜ੍ਹਨਾ ਜਾਂ ਇੱਕ ਓੰਕਾਰ ਨਹੀਂ ਪੜ੍ਹਨਾ, ਇੱਕ ਓੰਕਾਰ। ਸਤਿਗੁਰ ਪ੍ਰਸਾਦ। ਧੰਨ ਸਰੰਦਾ ਸੱਚਾ ਪਾਤਸ਼ਾਹੁ। ਇੱਥੇ ਵਿਸਰਾਮ ਹੈ, ਪਾਤਸ਼ਾਹ ਨਹੀਂ ਪੜ੍ਹਨਾ, ਸੱਸੇ ਕੰਨਾ ਹਾਹੇ ਔਂਕੜ, ਸਾਹੂ ਪਾਤਸ਼ਾਹੋ। ਜਿਨ ਜਗ ਧੰਦੈ ਲਾਇਆ, ਮੋਹਲਤ ਪੁੰਨੀ ਪਾਈ ਭਰੀ ਜਾਨੀਅੜਾ ਘੱਤ ਚਲਾਇਆ। ਹੁਣ ਮੋਹਲਤ ਪੁੰਨੀ ਪਾਈ ਭਰੀ ਜਾਨੀਅੜਾ ਘੱਤ ਚਲਾਇਆ। ਜਾਨੀਅੜਾ ਜਿਹੜਾ ਪਾਠ ਹੈ ਇਕੱਠਾ ਹੈ, ਜਾਨੀਅੜਾ ਘੱਤ ਚਲਾਇਆ, ਜਾਨੀ ਘੱਤ ਚਲਾਇਆ, ਲਿਖਿਆ ਆਇਆ ਰੁੰਨੇ ਵੀਰ ਸੁਭਾਏ। ਕਾਇਆ ਹੰਸ ਥੀਆ ਵਿਛੋੜਾ, ਜਾ ਦਿਨ ਪੁੰਨੇ ਮੇਰੀ ਮਾਏ। ਜਾ ਦਿਨ, ਧਿਆਨ ਰੱਖਣਾ ਕਿ ਜੱਜੇ ਦੇ ਉੱਤੇ ਬਿੰਦੀ ਲੱਗੀ ਹੈ ਜਾਂ, ਤੇ ਅੱਗੇ ਜਿਹੜਾ ਦਿਨ ਹੈ ਦੱਦੇ ਨੂੰ ਸਿਹਾਰੀ ਤੇ ਨੰਨੇ ਦੀ ਆਵਾਜ਼ ਉਚਾਰਨ ਹੋਵੇ, ਦਿਨ। ਪੁੰਨੇ ਮੇਰੀ ਮਾਏ, ਜੇਹਾ ਲਿਖਿਆ ਤੇਹਾ ਪਾਇਆ, ਜੇਹਾ ਪੁਰਬ ਕਮਾਇਆ। ਇਹਨੂੰ ਪੁਰਬ ਪੜ੍ਹਨਾ ਹੈ, ਪੂਰਬ ਨਹੀਂ ਕਹਿਣਾ, ਪੁਰਬ, ਪੁਰਬ ਕਮਾਇਆ। ਧੰਨ ਸਰੰਦਾ ਸੱਚਾ ਪਾਤਸ਼ਾਹੋ। ਪਾਤਸ਼ਾਹ ਨਹੀਂ ਪੜ੍ਹਨਾ, ਪਿੱਛੇ ਵੀ ਪੜ੍ਹ ਕੇ ਆਏ ਆ, ਪਾਤਸ਼ਾਹੋ। ਜਿਨ ਜਗ ਧੰਦੈ, ਧੰਦੇ ਨਹੀਂ ਪੜ੍ਹਨਾ, ਧੰਦੈ ਦਲਾਵਾਂ ਲੱਗੀਆਂ, ਧਿਆਨ ਰੱਖਣਾ, ਧੰਦੈ ਲਾਇਆ। ਸਾਹਿਬ ਸਿਮਰੋ ਮੇਰੇ ਭਾਈ ਹੋ, ਭਾਈ ਹੋ ਇੱਥੇ ਵਿਸਰਾਮ ਹੈ ਤੇ ਹਾਹੇ ਨੂੰ ਹੋੜਾ ਲੱਗਾ, ਧਿਆਨ ਰੱਖਣਾ, ਭਾਈ ਹੋ। ਸਭਨਾ ਇਹੋ ਪਿਆਣਾ, ਇਹੋ ਈੜੀ ਨੂੰ ਲਾਂ ਤੇ ਹਾਹੇ ਨੂੰ ਔਂਕੜ ਹੈ, ਇਹੋ, ਇਹ ਨਹੀਂ ਪੜ੍ਹਨਾ, ਇਹੋ ਪਿਆਣਾ, ਪਿਆਣਾ ਪੜ੍ਹਨਾ, ਪਿਆਣਾ ਨਹੀਂ ਪੜ੍ਹਨਾ, ਪੱਪਾ ਈੜੀ ਨੂੰ ਸਿਹਾਰੀ ਜਿਹੜੀ ਇਹ ਉਚਾਰਨ ਹੋਵੇਗੀ, ਪਿਆਣਾ। ਇੱਥੈ, ਇੱਥੈ ਪੜ੍ਹਨਾ, ਇੱਥੇ ਨਹੀਂ ਪੜ੍ਹਨਾ, ਇੱਥੇ ਥੱਥੇ ਨੂੰ ਦਲਾਵਾਂ ਲੱਗੀਆਂ। ਇੱਥੈ ਧੰਦਾ ਕੂੜਾ ਚਾਰ ਦੇਹਾ, ਆਗੈ, ਆਗੇ ਨਹੀਂ ਪੜ੍ਹਨਾ, ਆਗੈ ਦਲਾਵਾਂ ਨਾਲ। ਆਗੈ ਸਰਪਰ ਜਾਣਾ, ਸਰਪਰ ਪਾਠ ਇਕੱਠਾ ਹੈ, ਸਰਪਰ ਜਾਣਾ। ਆਗੈ ਸਰਪਰ ਜਾਣਾ ਜਿਉ ਮਿਹ ਮਾਣਾ, ਮਿਹ ਮੰਮੇ ਸਿਹਾਰੀ ਤੇ ਹਾਹੇ ਦੀ ਆਵਾਜ਼ ਉਚਾਰਨ ਹੋਵੇ, ਮਿਹ ਮਾਣਾ। ਕਾਹੇ ਗਾਰਬ ਕੀਜੈ, ਕੀਜੇ ਨਹੀਂ ਪੜ੍ਹਨਾ, ਕੀਜੈ।
ਜਿਤ ਸੇਵਿਐ, ਸੇਵਿਐ ਪੜਨਾ ਵਾਵੇ ਨੂੰ ਦੁਲਾਵਾਂ ਸਿਹਾਰੀ ਲੱਗੀ ਤੇ ਐੜੇ ਨੂੰ ਦੁਲਾਵਾਂ ਲੱਗੀਆਂ। ਜਿਤ ਸੇਵਿਐ ਦਰਗਹਿ ਸੁਖ ਪਾਈਐ, ਐੜੇ ਦੁਲਾਵਾਂ ਪਾਈਐ। ਨਾਮ ਤਿਸੈ ਕਾ ਲੀਜੈ। ਹੁਣ ਤਿਸੈ ਇੱਥੇ ਵੀ ਦੁਲਾਵਾਂ ਲੱਗੀਆਂ, ਤਿਸੇ ਨਹੀਂ ਪੜਨਾ, ਤਿਸੈ ਸੱਸੇ ਦੁਲਾਵਾਂ ਸੈ ਤਿਸੈ, ਤਿਸੈ ਕਾ ਲੀਜੈ, ਲੀਜੈ ਤੇ ਵੀ ਦੁਲਾਵਾਂ ਲੱਗੀਆਂ, ਜੱਜੇ ਨੂੰ ਦੁਲਾਵਾਂ ਲੱਗੀਆਂ, ਧਿਆਨ ਰੱਖਣਾ, ਲੀਜੇ ਨਹੀਂ ਪੜਨਾ, ਇਹ ਬਣਦਾ ਲੀਜੈ, ਲੀਜੈ। ਆਗੈ ਇੱਥੇ ਵੀ ਦੁਲਾਵਾਂ ਲੱਗੀਆਂ। ਆਗੈ ਹੁਕਮ ਨਾ ਚੱਲੈ ਮੂਲੇ, ਸਿਰ ਸਿਰ ਕਿਆ ਵਿਹਾਣਾ, ਵਾਵੇ ਨੂੰ ਸਿਆਰੀ ਵਿਹਾਣਾ। ਸਾਹਿਬ ਸਿਮਰਿਓ, ਸਿਮਰਿਓ ਪੜਨਾ ਸੰਗਤ ਜੀ, ਇੱਥੇ ਰਾਰੇ ਨੂੰ ਲੱਗੀ ਸਿਆਰੀ, ਇਹ ਉਚਾਰਨ ਹੋਵੇਗੀ ਤੇ ਹਾਹੇ ਨੂੰ ਔਂਕੜ ਵੀ ਉਚਾਰਨ ਹੋਵੇਗਾ। ਸਿਮਰਿਓ ਸਾਹਿਬ ਸਿਮਰਿਓ ਮੇਰੇ ਭਾਈ ਹੋ, ਸਭਨਾ ਇਹੋ ਪਿਆਣਾ ਪਿਆਣਾ। ਜੋ ਤਿਸ ਭਾਵੈ ਸਮਰੱਥ ਸੋ ਥੀਐ। ਸਮਰੱਥ ਕੱਸ ਕੇ ਬੋਲਣਾ, ਅਧਕ ਲਾ ਕੇ ਉਚਾਰਨ ਹੋਵੇਗਾ। ਸਮਰੱਥ ਰਾਰੇ ਉੱਤੇ ਅਧਕ ਲੱਗੇਗਾ। ਸਮਰੱਥ ਸੋ ਥੀਐ, ਇੱਥੇ ਰੁਕਣਾ। ਹੀਲੜਾ ਇਹੋ ਸੰਸਾਰੋ, ਜਲ ਥਲ ਮਹੀਅਲ ਰਵ ਰਹਿਆ, ਸਾਚੜਾ ਸਿਰਜਣਹਾਰੋ। ਸਿਰਜਣਹਾਰੋ ਸੰਗਤ ਜੀ ਪਾਠ ਇਕੱਠਾ ਹੈ। ਸਾਚਾ ਸਿਰਜਣਹਾਰੋ ਅਲਖ ਅਪਾਰੋ। ਆ ਪਾਰੋ ਨਹੀਂ ਕਹਿਣਾ, ਅਪਾਰੋ ਕਹਿਣਾ। ਜੇ ਆ ਪਾਰੋ ਆਪਾਂ ਪੜ੍ਹਦੇ ਹਾਂ ਤੇ ਇੱਥੇ ਐੜੇ ਨੂੰ ਕੰਨਾ ਲੱਗਦਾ, ਐੜੇ ਨੂੰ ਕੰਨਾ ਨਹੀਂ ਲੱਗਾ, ਅਪਾਰੋ ਕਹਿਣਾ, ਅਪਾਰੋ। ਤਾ ਕਾ ਵੱਖਰਾ ਵੱਖਰਾ, ਤਾ ਕਾ ਅੰਤ ਨਾ ਪਾਇਆ, ਆਇਆ ਤਿਨ ਕਾ ਸਫਲ ਭਇਆ ਹੈ। ਇੱਕ ਮਨ ਜਿਨੀ ਧਿਆਇਆ, ਟਾਹੇ ਟਾਹੇ ਉਸਾਰੇ ਆਪੇ। ਹੁਣ ਸੰਗਤ ਜੀ ਇੱਥੇ ਢੱਡੇ ਨੂੰ ਕੰਨਾ, ਹਾਹੇ ਨੂੰ ਲਾਏ, ਇੱਥੇ ਹਾਹੇ ਨੂੰ ਸਿਆਰੀ ਹੈ, ਪਰ ਸੰਗਤਾਂ ਸਾਰੀਆਂ ਪੜ੍ਹ ਜਾਂਦੀਆਂ ਟਾਹੇ ਟਾਹੇ। ਟਾਹੇ ਟਾਹੇ ਨਹੀਂ ਪੜ੍ਹਨਾ, ਜਿਹੜਾ ਪਹਿਲਾ ਸ਼ਬਦ ਹੈ ਲਾਂ ਦੇ ਨਾਲ ਇਹ ਲੰਮਾ ਪੜ੍ਹਨਾ ਹੈ। ਕੰਨਾ ਵੀ ਲੱਗਾ ਲੰਮਾ ਕਰਕੇ ਕੰਨੇ ਨੂੰ ਟਾਹੇ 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 ਟਾਹੇ, ਇਹ ਜਲਦੀ ਦੇ ਨਾਲ ਪੜ੍ਹਨਾ ਹੈ। ਹਾਹੇ ਨੂੰ ਸਿਹਾਰੀ ਲੱਗੀ, ਇੱਥੇ ਲਾਂ ਨਹੀਂ ਲਾਉਣੀ। ਟਾਹੇ ਟਾਹੇ ਉਸਾਰੇ ਆਪੇ, ਹੁਕਮ ਸਵਾਰਨ ਹਾਰੋ, ਜੋ ਤਿਸ ਭਾਵੈ ਸਮਰੱਥ ਸੋ ਥੀਐ। ਦਲਾਵਾਂ ਲੱਗੀਆਂ, ਇੱਥੇ ਵਿਸਰਾਮ ਹੈ, ਥੀਐ। ਹੀਲੜਾ ਇਹੋ ਸੰਸਾਰੋ, ਨਾਨਕ ਰੁੰਨਾ ਬਾਬਾ ਜਾਣੀਐ। ਇੱਥੇ ਮਤਲਬ ਵਿਸਰਾਮ ਹੈ ਤੇ ਦਲਾਵਾਂ ਲੱਗੀਆਂ, ਧਿਆਨ ਰੱਖਣਾ, ਜਾਣੀਐ। ਜੇ ਰੋਵੈ, ਦਲਾਵਾਂ ਲੱਗੀਆਂ ਰੋਵੈ, ਲਾਏ ਪਿਆਰੋ ਵਾ ਲੇਵੇ, ਇਹ ਵਾ ਲੇਵੇ ਪਾਠ ਸੰਗਤ ਜੀ ਇਕੱਠਾ ਹੈ। ਵਾ ਲੇਵੇ ਕਾਰਨ ਬਾਬਾ ਰੋਈਐ, ਰੋਵਣ ਸਗਲ ਬਿਕਾਰੋ, ਰੋਵਣ ਸਗਲ ਬਿਕਾਰੋ ਗਾਫਲ ਸੰਸਾਰੋ।
ਮਾਇਆ ਕਾਰਨ ਰੋਵੈ, ਮਾਇਆ ਕਾਰਨ ਰੋਵੈ, ਚੰਗਾ ਮੰਦਾ ਕਿਛ ਸੂਝੈ ਨਾਹੀ। ਸੂਝੈ, ਸੁਝੈ ਨਹੀਂ ਕਹਿਣਾ, ਸੂਝੈ, ਦਲੈਂਕੜਾਂ ਦੇ ਨਾਲ ਤੇ ਦਲਾਵਾਂ ਲੱਗੀਆਂ। ਸੂਝੈ ਨਾਹੀ, ਇਹੋ ਤਨ ਏਵੈ ਖੋਵੈ, ਐਥੈ, ਇੱਥੇ ਦਲਾਵਾਂ ਲੱਗੀਆਂ, ਐਥੈ ਆਇਆ ਸਭ ਕੋ ਜਾਸੀ, ਕੂੜ ਕਰਹੁ ਹੰਕਾਰੋ, ਨਾਨਕ ਰੁੰਨਾ ਬਾਬਾ ਜਾਣੀਐ। ਜਾਣੀਐ ਤੇ ਵਿਸਰਾਮ ਹੈ, ਦਲਾਵਾਂ ਲੱਗੀਆਂ, ਧਿਆਨ ਰੱਖਣਾ। ਜੇ ਰੋਵੈ, ਦਲਾਵਾਂ ਲੱਗੀਆਂ ਇੱਥੇ, ਰੋਵੈ, ਰੋਵੇ ਨਹੀਂ ਪੜਨਾ, ਰੋਵੈ, ਰੋਵੈ ਲਾਏ ਪਿਆਰੋ। ਸੰਗਤ ਜੀ, ਆਪ ਜੀ ਨੇ ਅਲਾਹਣੀਆਂ ਦੀ ਸੰਥਿਆ ਇੱਥੋਂ ਤੱਕ ਸੰਪੂਰਨ ਕਰ ਲਈ ਹੈ ਤੇ ਵੀਡੀਓ ਨੂੰ ਸ਼ੇਅਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।